ਨੌ ਜੂਨ ਸੋਲਾਂ ਸੌ ਛਪੰਜਾ ਈਸਵੀ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਤੋਂ ਪੂਰਬ ਦੇ ਦੌਰੇ ਵੱਲ ਨਿਕਲਦੇ ਆ। ਕਿਹੜੇ-ਕਿਹੜੇ ਇਲਾਕਿਆਂ ਵਿੱਚ ਸਤਿਗੁਰ ਨੇ ਪ੍ਰਚਾਰ ਕੀਤਾ ਤੇ ਮੇਰੇ ਮਾਲਕ ਨੇ ਦੂਰ ਦੁਰੇਡੇ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਿਵੇਂ ਕੀਤਾ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਿੱਤੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਪਣੇ ਪੋਤਰੇ ਗੁਰੂ ਹਰਰਾਏ ਪਾਤਸ਼ਾਹ ਜੀ ਨਾਲ ਬਹੁਤ ਪਿਆਰ ਸੀਗਾ। ਰੱਬੀ ਗੁਣ ਉਹਨਾਂ ਦੇ ਅੰਦਰ ਭਰਪੂਰ ਹੋਣ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਪੋਤਰੇ ਗੁਰੂ ਹਰਰਾਏ ਪਾਤਸ਼ਾਹ ਜੀ ਗੁਰਤਾ ਗੱਦੀ ਦਿੱਤੀ, ਗੁਰੂ ਨਾਨਕ ਦੇ ਘਰ ਦੇ ਮਾਲਕ ਬਣਾਇਆ, ਗੁਰੂ ਨਾਨਕ ਦੇ ਘਰ ਦੇ ਸੇਵਾਦਾਰ ਬਣਾਇਆ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਡਿਊਟੀ ਲਾ ਦਿੱਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿ ਤੁਸੀਂ ਮਾਝੇ ਦੇ ਇਲਾਕੇ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੱਤ ਬਚਨ ਕਿਹਾ, ਜਿਵੇਂ ਸਤਿਗੁਰ ਤੁਹਾਡੀ ਮਰਜ਼ੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਾਝੇ ਵਿੱਚ ਪ੍ਰਚਾਰ ਵੀ ਕਰਦੇ ਤੇ ਕਦੇ-ਕਦੇ ਸਤਿਗੁਰ ਜੀ ਕੀਰਤਪੁਰ ਸਾਹਿਬ ਜਾ ਕੇ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਮਿਲਣ ਵੀ ਚਲੇ ਜਾਂਦੇ ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ। ਦੇਖੋ ਕਿੱਡਾ ਵੱਡਾ ਸਬਰ ਸੰਤੋਖ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੰਦਰ। ਰਿਸ਼ਤੇ ਦੇ ਵਿੱਚ ਗੁਰੂ ਹਰਰਾਏ ਪਾਤਸ਼ਾਹ ਜੀ ਭਤੀਜਾ ਲੱਗਦੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਸਤਿਗੁਰ ਜੀ ਚਾਚਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰੂ ਹਰਰਾਏ ਪਾਤਸ਼ਾਹ ਜੀ ਦੇ। ਰਿਸ਼ਤੇ ਵਿੱਚ ਵੀ ਵੱਡੇ ਨੇ ਤੇ ਉਮਰ ਵਿੱਚ ਵੀ ਵੱਡੇ ਆ, ਪਰ ਕਮਾਲ ਦੀ ਗੱਲ ਹੈ ਕਦੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਗੱਲ ਦਾ ਹੰਕਾਰ ਨਹੀਂ ਕੀਤਾ ਕਿ ਭਾਈ ਮੈਂ ਤੇਰਾ ਚਾਚਾ ਆ, ਮੈਂ ਤੇਰੇ ਤੋਂ ਵੱਡਾ ਆ ਤੇ ਮੈਂ ਤੈਨੂੰ ਗੁਰੂ ਕਿਉਂ ਆਖਾਂ। ਪਰ ਹਮੇਸ਼ਾ ਜਦੋਂ ਵੀ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਮਿਲਣਾ, ਦੇ ਨਾਲ ਮਿਲਣਾ ਤੇ ਗੁਰੂ ਨਾਨਕ ਦੀ ਜੋਤ ਜਾਣ ਕੇ ਮੱਥਾ ਟੇਕਣਾ ਤੇ ਅਦਬ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਬੜਾ ਸਹਿਜ ਸੰਤੋਖ ਵਾਲਾ ਜੀਵਨ ਸਤਿਗੁਰੂ ਜੀ ਦਾ ਸੀ। ਮਿਲਣਾ ਬੜੇ ਪਿਆਰ ਨਾਲ ਮਿਲਣਾ। ਸਤਿਗੁਰੂ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਤਿਗੁਰੂ ਉੱਥੇ ਪਹੁੰਚੇ ਨਾ, ਗੁਰੂ ਮਾਲਕ ਜੀ ਨੇ ਕੀ ਦੇਖਿਆ ਕਿ ਤੋਂ ਅਸਾਮ ਤੋਂ, ਮਿਰਜ਼ਾਪੁਰ ਤੋਂ, ਇਲਾਹਾਬਾਦ ਤੋਂ, ਇੱਧਰ ਦੇ ਇਲਾਕੇ ਤੋਂ, ਪਟਨਾ ਸਾਹਿਬ ਤੋਂ ਪਹੁੰਚੀਆਂ ਹੋਈਆਂ ਨੇ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਦਰਸ਼ਨ ਵਾਸਤੇ। ਸੰਗਤਾਂ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਕੋਲ ਬੈਠ ਗਏ। ਸੰਗਤਾਂ ਨੇ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਕਦੇ ਪੂਰਬ ਵੱਲ ਵੀ ਸਤਿਗੁਰ ਜੀ ਆਓ, ਉਧਰ ਵੀ ਕਦੇ ਦੌਰਾ ਕਰੋ, ਬਹੁਤ ਸੰਗਤਾਂ ਤੁਹਾਡੇ ਦਰਸ਼ਨਾਂ ਦੀ ਲੋਚਾ ਲੈ ਕੇ ਬੈਠੀਆਂ ਆ, ਬਹੁਤ ਸੰਗਤਾਂ ਕਰਨਾ ਚਾਹੁੰਦੀਆਂ, ਤੁਸੀਂ ਆਓ ਉਧਰ ਸਤਿਗੁਰ ਜੀਓ, ਕਦੇ ਦਰਸ਼ਨ ਦੇਵੋ।
ਗੁਰੂ ਹਰਿ ਰਾਏ ਪਾਤਸ਼ਾਹ ਨੇ ਆਖਿਆ, ਤੁਹਾਡੀ ਕੱਲੀ ਕੱਲੀ ਗੱਲ ਸਿਰ ਮੱਥੇ ਆ, ਪਰ ਗੱਲ ਇਹ ਹੈ ਕਿ ਮੈਂ ਕੀਰਤਪੁਰ ਸਾਹਿਬ ਨੂੰ ਛੱਡ ਕੇ ਜਾ ਨਹੀਂ ਸਕਦਾ। ਇੱਥੇ ਬਹੁਤ ਸੰਗਤਾਂ ਦਾ ਆਉਣਾ ਜਾਣਾ ਆ ਤੇ ਮੈਂ ਕਿਹਾ ਤੇ ਮੁਸ਼ਕਲ ਹੋ ਜਾਏਗੀ। ਗੁਰੂ ਨੇ ਸੰਗਤਾਂ ਦੀ ਬੇਨਤੀ ਨੂੰ ਮੰਨ ਕੇ ਨੇ ਕਿਹਾ ਕਿ ਇਸ ਤਰ੍ਹਾਂ ਆਪਾਂ ਕੰਮ ਕਰਦੇ ਹਾਂ ਕਿ ਮੈਂ ਆਪਣੇ ਚਾਚਾ ਗੁਰੂ ਪਾਤਸ਼ਾਹ ਜੀ ਨੂੰ ਸਿੱਖੀ ਦੇ ਪ੍ਰਚਾਰ ਵਾਸਤੇ ਤੁਹਾਡੇ ਇਲਾਕੇ 'ਚ ਭੇਜ ਦਿੰਦਾ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਮਾਝੇ ਤੋਂ ਦੂਰ, ਪਰ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੀ ਗੱਲ ਮੰਨ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਤਿਗੁਰ ਨੇ ਕਿਹਾ, ਜਿਵੇਂ ਸਤਿਗੁਰ ਤੁਹਾਡਾ ਹੁਕਮ, ਤੁਹਾਡਾ ਬਚਨ, ਸਿੱਖ ਦਾ ਇਹ ਫਰਜ਼ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਸਿੱਖ ਦਾ ਇਹ ਫਰਜ਼ ਹੈ ਕਿ ਹੁਕਮ ਰਜਾਈ ਨਾਲ ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰੂ ਹਰਿ ਰਾਏ ਪਾਤਸ਼ਾਹ ਦੀ ਗੱਲ ਮੰਨ ਕੇ ਪੂਰਬ ਦਾ ਦੌਰਾ ਆਰੰਭ ਕਰਦੇ ਆ। ਅੱਜ ਦੇ ਦਿਨ ਨੌ ਜੂਨ ਸੋਲਾਂ ਸੌ ਸਤਿਗੁਰ ਜੀ ਅਸਾਮ, ਢਾਕਾ, ਪਟਨਾ, ਮਿਰਜ਼ਾਪੁਰ, ਇਲਾਹਾਬਾਦ, ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਬਾਬੇ ਨਾਨਕ ਨੇ ਸਿੱਖੀ ਦਾ ਪ੍ਰਚਾਰ ਕੀਤਾ, ਉਹਨਾਂ ਉਹਨਾਂ ਥਾਵਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਾ ਕੇ ਪ੍ਰਚਾਰ ਕੀਤਾ। ਅੱਠ ਸਾਲ ਦਾ ਸਤਿਗੁਰ ਜੀ ਨੇ ਇਹ ਪੂਰਬ ਦਾ ਦਿਆ ਸੀਗਾ, ਸਿੱਖੀ ਦਾ ਪ੍ਰਚਾਰ ਸੀਗਾ। ਹੁਣ ਇਹਨਾਂ ਸਮਿਆਂ ਦੇ ਅੰਦਰ ਸਤਿਗੁਰ ਜੀ ਨੇ ਬੇਅੰਤ ਸਿੱਖਾਂ ਨੂੰ ਗੁਰੂ ਨਾਨਕ ਬਾਬੇ ਦੀ ਬਾਣੀ ਦੀ ਸੋਝ, ਗੁਰੂ ਨਾਨਕ ਬਾਬੇ ਦੀ ਬਾਣੀ ਦਾ ਪ੍ਰਚਾਰ ਕੀਤਾ। ਲੋਕਾਂ ਨੂੰ ਕਰਮ ਕਾਂਡਾਂ, ਜਿਹੜੇ ਲੋਕ ਪੱਥਰ ਪੂਜਕ ਸੀਗੇ ਉਹਨਾਂ ਨੂੰ ਸਤਿਗੁਰ ਜੀ ਨੇ ਅਕਾਲ ਪੁਰਖ ਵਾਹਿਗੁਰੂ ਸਿੱਖੀ ਦੇ ਸਿਧਾਂਤਾਂ ਨੂੰ, ਸਿੱਖੀ ਦੇ ਉਪਦੇਸ਼ਾਂ ਨੂੰ ਸਮਝਾਇਆ। ਸਤ ਇਹ ਸਮੇਂ ਸਤਿਗੁਰ ਜੀ ਦੇ ਦਰਸ਼ਨੀ ਸਿੱਖ ਸਿੱਖ ਕਹਿ ਲਓ ਤੇ ਸਤਿਗੁਰ ਜੀ ਦਾ ਪਰਿਵਾਰ ਨਾਲ ਸੀਗਾ। ਲੰਮਾ ਸਮਾਂ ਸਤਿਗੁਰ ਜੀ ਦੌਰਾ ਕਰਕੇ ਪੂਰਾ ਅੱਠ ਸਾਲ ਦਾ। ਸੰਗਤ ਜੀ ਫੇਰ ਬੇਨਤੀ, ਕਈ ਲੋਕ ਗੁਰੂ ਮਾਲਕ ਲੰਮਾ ਸਮਾਂ ਭੋਰਿਆਂ 'ਚ ਬੈਠੇ ਰਹੇ। ਨਹੀਂ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਲੰਮਾ ਸਮਾਂ ਸਿੱਖੀ ਦਾ ਪ੍ਰਚਾਰ ਤੁਰ ਫਿਰ ਕੇ ਕੀਤਾ ਆ। ਹਾਂ, ਮੈਂ ਇਹ ਨਹੀਂ ਕਹਿਣਾ ਕਿ ਭੋਰੇ 'ਚ ਬੈਠੇ ਨਹੀਂ ਹੋਣਗੇ, ਬੈਠੇ ਹੋਣਗੇ, ਪਰ ਕੁਝ ਸਮੇਂ ਵਾਸਤੇ। ਨਾਲੇ ਭੋਰਿਆਂ 'ਚ ਬੈਠ ਕੇ ਧੂਣੀਆਂ ਨਹੀਂ ਬਾਲੀਆਂ ਹੋਣੀਆਂ, ਭੋਰਿਆਂ ਵਿੱਚ ਬੈਠ ਕੇ ਵੀ ਸਿੱਖੀ ਦੀ ਭਲਾਈ ਦੇ ਕੁਝ ਨਾ ਕੁਝ ਕਾਰਜ ਕੀਤੇ ਹੋਣੇ ਆ। ਆਰਾਮ ਕਰਨ ਵਾਸਤੇ ਭੋਰਿਆਂ 'ਚ ਬੈਠੇ ਹੋਣੇ ਆ। ਸਮਾਧੀਆਂ ਲਾ ਕੇ ਸਾਡੇ ਗੁਰੂ ਭੋਰਿਆਂ 'ਚ ਨਹੀਂ ਬੈਠਦੇ ਹੁੰਦੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੁਰੂ ਹਰਿ ਰਾਏ ਹੁਕਮ ਨੂੰ ਮੰਨਦੇ ਹੋਏ ਨੌ ਜੂਨ ਸੋਲਾਂ ਸੌ ਛਪੰਜਾ ਈਸਵੀ ਨੂੰ ਪੂਰਬ ਦਾ ਦੌਰਾ ਆਰੰਭ ਕੀਤਾ। ਸਤਿਗੁਰ ਜੀ ਲੰਮਾ ਸਮਾਂ ਅੱਠ ਸਾਲ ਦਾ ਇਹ ਸਤਿਗੁਰ ਦੌਰਾ ਕਰਕੇ ਮੇਰੇ ਮਾਲਕ ਜੀ ਵਾਪਸ ਆਉਂਦੇ ਆ ਕੀਰਤਪੁਰ ਸਾਹਿਬ। ਹੁਣ ਤੁਸੀਂ ਸੋਚਿਓ ਕਿ ਅੱਠ ਸਾਲ ਦੇ ਦੌਰੇ ਵਿੱਚ ਗੁਰੂ ਨਾਨਕ ਦੀ ਬਾਣੀ ਦਾ ਕਿੱਡਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਲੇ ਗੁਰੂ ਨਹੀਂ ਬਣੇ, ਹਲੇ ਗੁਰੂ ਨਹੀਂ ਬਣੇ ਆ। ਸਤਿਗੁਰ ਜੀ ਲੰਮਾ ਸਮਾਂ ਪ੍ਰਚਾਰ ਕਰਕੇ ਸਤਿਗੁਰ ਜੀ ਵਾਪਸ ਆਉਂਦੇ ਆ। ਇਹ ਸਾਨੂੰ ਡੇਟਾ ਯਾਦ ਰੱਖਣੀ ਚਾਹੀਦੀਆਂ ਆ ਕਿ ਨੌ ਜੂਨ ਉੱਨੀ ਸੌ ਛਪੰਜਾ ਨੂੰ ਸਤਿਗੁਰ ਜੀ ਦੌਰੇ ਤੇ ਨਿਕਲਦੇ ਆ। ਅੱਠ ਸਾਲ ਦੀ ਫੇਰੀ ਤੇ ਜਦੋਂ ਸਤਿਗੁਰ ਵਾਪਸ ਆਉਂਦੇ ਆ ਤੇ ਉਦੋਂ ਤੱਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ, ਜੋ ਕਿ ਰਿਸ਼ਤੇ ਵਿੱਚ ਸਤਿਗੁਰ ਜੀ ਦੇ ਪੋਤਰੇ ਲੱਗਦੇ ਆ, ਤੇ ਬੈਠ ਜਾਂਦੇ ਆ ਤੇ ਗੁਰੂ ਹਰ ਰਾਏ ਪਾਤਸ਼ਾਹ ਜੋਤੀ ਜੋਤ ਸਮਾ ਜਾਂਦੇ ਆ। ਸੋ ਨੌ ਜੂਨ ਸੋਲਾਂ ਸੌ ਛਪੰਜਾ ਈਸਵੀ ਨੂੰ ਸਤਿਗੁਰ ਜੀ ਕੀਰਤਪੁਰ ਗੁਰੂ ਹਰ ਰਾਏ ਪਾਤਸ਼ਾਹ ਦੇ ਕਹਿਣ ਤੇ ਪੂਰਬ ਦਾ ਦੌਰਾ ਕਰਦੇ ਆ ਤੇ ਸੰਗਤਾਂ ਨੂੰ ਗੁਰੂ ਨਾਨਕ ਬਾਬੇ ਦੀ ਬਾਣੀ ਦੇ ਸਿਧਾਂਤ ਨਾਲ, ਉਪਦੇਸ਼ ਨਾਲ ਜੋੜਦੇ ਆ ਤੇ ਜੋ ਗੁਰੂ ਨਾਨਕ ਬਾਬੇ ਨੇ ਕਿਹਾ ਆ ਉਹ ਕੱਲੀ ਕੱਲੀ ਗੱਲ ਸਿੱਖਾਂ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪ੍ਰਚਾਰੀ ਹੈ। ਦੂਰ ਦੁਰੇਡੇ ਸਤਿਗੁਰ ਨੇ ਪ੍ਰਚਾਰ ਕੀਤਾ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।